ਸਰਕਾਰੀ ਜਿਹੜੀ ਦਿਹਾੜੀ ਬਣਦੀ ਹੈ, ਉਸ ਕਾਨੂੰਨ ਦੇ ਐਕਟ ਦੇ ਅਧੀਨ ਇਹਨਾਂ ਨੂੰ ਰੈਗੂਲਰ ਦਿਹਾੜੀ ਨਹੀਂ ਮਿਲਦੀ। 100 ਰੁਪਿਆ ਕਿਸੇ ਵੀ ਨਿਯਮ 'ਚ ਨਹੀਂ। ਉਜਰਤ ਜਿਹੜਾ ਮਿਨੀਮਮ ਲੇਬਰ ਰੇਟ ਹੈ, ਉਹ ਨਹੀਂ ਦਿੱਤੇ ਜਾ ਰਹੇ। ਪੰਜਾਬ ਜਿਹੜੀ ਸਰਕਾਰ ਆ, ਉਹ ਲੇਬਰ ਐਕਟ ਦੀਆਂ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਬਾਈ KultarSinghSandhwan ਜੀ, ਸਪੀਕਰ ਸਾਹਿਬ, ਇਹੀ ਸਾਡੀ ਵਿਧਾਨ ਸਭਾ, ਇਹੀ ਲੋਕ ਆ। ਤੁਸੀਂ ਇਹ ਸਮਝ ਲਓ, ਜਨਤਾ ਦੇ ਅਸੀਂ ਨੁਮਾਇੰਦੇ ਤਾਂ ਨਹੀਂ, ਲੇਕਿਨ ਉਹਨਾਂ ਦਾ ਦੁੱਖ ਤੁਹਾਡੇ ਤੱਕ ਰੱਖਦੇ ਆ। ਜਿਹੜਾ ਲੇਬਰ ਐਕਟ ਅਧੀਨ ਘੱਟੋ ਘੱਟ ਇਹਨਾਂ ਨੂੰ ਰੇਟ ਤਾਂ ਦਿਓ। ਨੰਬਰ 2, ਇਹਨਾਂ ਨੂੰ ਕੰਮ ਕਰਦਿਆਂ ਨੂੰ 3 ਸਾਲ ਹੋ ਗਏ, ਇਹਨਾਂ ਦੀ ਰੈਗੂਲਰ ਹਾਜ਼ਰੀ ਲੱਗਦੀ ਆ, ਜਦੋਂ ਕਿ
ਰਜਿਸਟਰ ਪ੍ਰਿੰਸੀਪਲ ਲੈ ਗਈ।
ਤਿੰਨ ਵਾਰੀ ਤਨਖਾਹ ਮਿਲੀ, 3
ਪ੍ਰਿੰਸੀਪਲ ਸਾਡਾ ਰਜਿਸਟਰ ਲੈ ਗਈ, ਕੀ ਕਰੀ, ਨਾ ਹਾਜ਼ਰੀ ਲੱਗਦੀ, ਚੋਰੀ ਲੈ ਗਈ ਚੁੱਕ ਕੇ। ਮੈਂ ਮੈਡਮ ਰਜਿਸਟਰ ਨਹੀਂ ਦਿੰਦੀ, ਕੀ ਕਰੀ, ਕਿੱਧਰ?
ਅੱਛਾ, 3 ਸਾਲ ਹੋ ਗਏ, ਤੁਹਾਡਾ ਰਿਕਾਰਡ ਇਹਨਾਂ ਨੇ ਰਜਿਸਟਰ ਕਿਤੇ ਲੁਕੋ ਲਿਆ?
ਹਾਂਜੀ, ਪ੍ਰਿੰਸੀਪਲ ਨੇ ਲੁਕੋਇਆ ਜੀ।
ਪ੍ਰਿੰਸੀਪਲ ਮੈਡਮ ਨੇ।
ਉਹ ਲੈ ਕੇ ਗਈ ਹੈ।
ਉਹ ਲੈ ਗਈ।
ਇਹਨਾਂ 2 ਮਹੀਨੇ ਤਨਖਾਹ
ਮੈਨੂੰ 2 ਮਹੀਨੇ ਬਹਾ ਕੇ ਮੈਨੂੰ ਕਹਿੰਦੀ ਜੀ ਤੇਰਾ ਕੰਮ ਵੇਖਣਾ। 2 ਮਹੀਨੇ ਕੰਮ ਕਰਵਾ ਕੇ ਉਹ ਮੇਰੇ ਰਜਿਸਟਰ ਤੇ ਕੋਈ ਨਹੀਂ ਨਾਂ ਚੜਾਇਆਗਾ ਤੇ ਮੈਨੂੰ ਕਹਿੰਦੀ 2 ਮਹੀਨੇ ਲਾ ਕੇ ਵਿਖਾ। 2 ਮਹੀਨੇ ਮੈਂ ਇੱਥੇ 2 ਵਜੇ 3 ਵਜੇ ਤੱਕ ਬਹਿੰਦੀ ਰਹੀ ਸਰਦੀਆਂ ਵਿੱਚ ਇੰਨੀਆਂ 'ਚ ਤੇ ਪਰ ਮੈਨੂੰ ਪੇਮੈਂਟ ਕੋਈ ਨਹੀਂ ਦਿੱਤੀ ਇਹਨੇ। 3 ਮਹੀਨੇ, 2 ਮਹੀਨੇ ਕੰਮ ਕਰਾ ਕੇ, ਦੀਵਾਲੀ ਦੀਆਂ ਸਾਰੀਆਂ ਸਫਾਈਆਂ ਕਰਵਾ ਕੇ, ਦਫ਼ਤਰਾਂ ਦੀਆਂ ਝਾੜਾ ਚੜਾਈ ਕਰਾ, ਪਰਦੇ ਧਵਾ, ਮੈਟ ਧਵਾ, ਕੋਈ 1 ਰੁਪਿਆ ਨਹੀਂ ਦਿੱਤਾ ਇਹਨੇ ਮੈਨੂੰ।
ਤੁਹਾਡਾ ਮੇਨ ਕੰਮ ਤੁਹਾਡਾ ਮੇਨ ਕੰਮ ਕੀ ਜੀ ਇੱਥੇ?
10 ਰੁਪਏ ਵੀ ਨਹੀਂ ਸਰੇ
ਤੁਹਾਨੂੰ ਕਾਹਦੇ ਵਾਸਤੇ ਹਾਇਰ ਕੀਤਾ ਇਹਨਾਂ ਨੇ?
ਮੈਨੂੰ ਤਾਂ ਬੀਬੀ ਜਿਹੜੀ ਇੱਥੇ ਪੱਕੀ ਆ ਨੌਕਰੀ ਤੇ, ਉਹ ਮੈਨੂੰ ਆਪਦੇ ਵੱਲੋਂ ਰੱਖੀ ਵੀ ਆ ਸਫਾਈ ਤੇ। ਉਹ ਮੈਨੂੰ 3000 ਰੁਪਏ ਦਿੰਦੀ ਆ, ਬਾਹਰ ਬਾਹਰ ਦੀ ਸਫਾਈ ਕਰਦੀ ਆ ਮੈਂ।
ਇਹਨਾਂ ਲੋਕਾਂ ਦੀਆਂ ਬਾਈ ਜੀ ਮਜਬੂਰੀਆਂ, ਇਹਨਾਂ ਲੋਕਾਂ ਕੋਲੇ ਕੋਈ ਜਾਇਦਾਦਾਂ ਨਹੀਂ, ਇਹ ਅਮੀਰ ਲੋਕ ਨਹੀਂ, ਇਹਨਾਂ ਕੋਲੇ ਪੈਲੀ ਨਹੀਂ, ਇਹਨਾਂ ਕੋਲੇ ਸੋਰਸ ਇਨਕਮ ਨਹੀਂ, ਬੱਚੇ ਇਹਨਾਂ ਦੇ ਵੀ ਆ।